ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਾ ਸਬਜ਼ੀ ਬਣਾਉਣ ਲੱਗੇ ਹਾਂ। ਜਿਵੇਂ ਪਹਿਲਾਂ ਬੁੜੀਆਂ ਬਣਾਉਂਦੀਆਂ ਸੀ ਨਾ, ਅੱਜ ਉਵੇਂ ਬਣਾਵਾਂਗੇ, ਠੀਕ ਹੈ? ਤੇ ਬਹੁਤ ਵਧੀਆ ਬਣਦੀ ਸਬਜ਼ੀ ਉਵੇਂ। ਤੇ ਹੁਣ ਜਿਹੜਾ ਇਹ ਮਸਾਲਾ ਭੁੰਨ ਭੁੰਨ ਕੇ, ਭੁੰਨ ਕੇ ਸਾਰੇ ਤੱਤ ਮੱਚ ਜਾਂਦੇ ਆ। ਹੁਣ ਆਪਾਂ ਬਣਾਵਾਂਗੇ ਜਿਵੇਂ ਪੁਰਾਣੇ ਜ਼ਮਾਨੇ 'ਚ ਬਣਾਉਂਦੇ ਸੀ। ਆਪਾਂ ਲੂਣ ਮਿਰਚ ਪਾ ਕੇ ਰੱਖ ਲਿਆ। ਆਲੂ ਹੋ ਗਏ। ਆਹ ਜਿਹੜੇ ਗੋਭੀ ਨਾਲ ਲੱਥਾ ਹੈ ਨਾ, ਹਰੇ ਪੱਤੇ, ਉਹ ਵੀ ਮੈਂ ਵਿੱਚੇ ਪਾ ਦੇਣੀ ਹੈ। ਹਰੀ ਚੀਜ਼ ਹੀ ਹੈ ਤੇ ਮਾੜੀ ਤਾਂ ਨਹੀਂ ਨਾ। ਇਹ ਵਿੱਚੇ ਪਾਉਂਦੀਆਂ ਸੀ ਅੱਗੇ ਤਾਂ ਬੁੜੀਆਂ, ਹੁਣ ਤਾਂ ਕੋਈ ਪੱਟ ਕੱਟ ਕੇ ਸੁੱਟ ਦਿੰਦੀਆਂ, ਤੇ ਅੱਗੇ ਤਾਂ ਵਿੱਚੇ ਪਾਉਂਦੀਆਂ ਸੀ। ਆਹ ਜਿਹੜੇ ਡੱਡਲੇ ਜਿਹੇ, ਇਹ ਵੀ ਕੱਟ ਕੇ ਵਿੱਚੇ ਪਾ ਦੇਣੇ। ਬਾਹਲਾ ਤੇਲ ਨਹੀਂ ਆਪਾਂ ਕੜਕਾਉਂਦੇ, ਤੱਤ ਮੱਚ ਜਾਂਦਾ ਉਹਦਾ। ਆਪਾਂ ਪਹਿਲਾਂ ਜੀਰਾ ਭੁੰਨ ਲੈਂਦੇ ਹਾਂ, ਠੀਕ ਹੈ। ਜੀਰਾ ਭੁੱਜ ਜੂਗਾ। ਜਦੋਂ ਜੀਰਾ ਭੁੱਜ ਗਿਆ, ਫਿਰ ਆਪਾਂ ਇਹਦੇ 'ਚ ਤੇਲ ਪਾਵਾਂਗੇ। ਨਹੀਂ ਫਿਰ ਤੇਲ ਬਾਹਲਾ ਕੜਕਾ ਕੇ ਨਾ ਉਹ ਹੋਰ ਹੀ ਹੋ ਜਾਂਦਾ। ਅਸਰ ਆ ਜਿਹੜਾ ਉਹ ਰਹਿੰਦਾ ਨਹੀਂ ਵਿੱਚ। ਸਰ੍ਹੋਂ ਘਰ ਦਾ ਤੇਲ ਤੇ ਦੇਸੀ ਘਿਓ ਵਰਗਾ ਹੀ ਹੁੰਦਾ। ਵੈਸੇ ਤਾਂ ਅੱਗੇ ਤਾਂ ਪੁਰਾਣੇ ਜ਼ਮਾਨੇ 'ਚ ਜੀਰਾ ਜੂਰਾ ਨਹੀਂ ਸੀ ਪਾਉਂਦੀਆਂ, ਉਹ ਨਹੀਂ ਸੀ ਭੁੰਨਦੀਆਂ। ਇਕੱਠਾ ਮਸਾਲਾ ਵਿੱਚੇ, ਜੀਰਾ ਵਿੱਚੇ, ਸਾਰੀਆਂ ਚੀਜ਼ਾਂ ਇਕੱਠਾ ਮਸਾਲਾ ਪਿਹਾ ਕੇ ਰੱਖਦੀਆਂ ਸੀ, ਚੱਕੀ ਤੇ ਪਿਹਾ ਕੇ ਰੱਖ ਲੈਂਦੀਆਂ ਸੀ। ਉਹ ਫਿਰ ਉਹ ਪਾਉਂਦੀਆਂ ਸੀ ਲਾਹ ਕੇ ਜਦੋਂ। ਹੁਣ ਤਾਂ ਵਿੱਚੇ ਪਾ ਦਿੰਦੇ ਆ। ਬਾਹਲਾ ਤੇਲ ਨਹੀਂ ਪਾਉਂਦੇ, ਕਿਉਂਕਿ ਘਿਓ ਤਾਂ ਪਾਉਣਾ ਹੀ ਨਹੀਂ ਵਿੱਚ, ਬਾਹਲੇ ਦਾ ਕੀ ਫਾਇਦਾ ਤੇਲ ਦਾ।
ਆਹ ਆਪਾਂ ਗੰਢਾ ਚੀਰਿਆ, ਇਹ ਪਾ ਲਾਂਗੇ ਵਿੱਚ ਹੁਣ। ਸਾਰਾ ਕੁਛ ਸੈੱਟ ਆ ਇਕੱਠਾ। ਹੁਣ ਵੇਖਿਓ ਸਬਜ਼ੀ ਬਣਦੀ। ਕੇਰਾਂ ਫੁੱਲ ਕਰਕੇ ਆਪਾਂ ਇਹਨੂੰ ਫਿਰ ਰੀਝੇ ਪਾ ਦਿੰਦੇ ਹਾਂ। ਫਿਰ ਘੱਟ ਕਰਕੇ ਬਸ ਢੱਕ ਕੇ ਰੱਖ ਦਿਆਂਗੇ, ਆਪੇ ਬਣੀ ਜਾਊਗੀ।
ਚਲੋ, ਪਾ ਦੀ ਉੱਤੇ ਦੇਖੀ।
ਢੱਕਣ ਜਿਹਾ ਕਿੱਧਰ ਗਿਆ ਉਹ?
ਮਸਾਲਾ ਤਾਂ ਆਪਾਂ ਭੁੰਨਿਆ ਵੀ ਨਹੀਂ ਨਾਲੇ। ਚਲੋ।
ਹਾਏ।
ਚਲੋ, ਹੁਣ ਆਪਾਂ ਇਹਨੂੰ ਕੱਟ ਕਰ ਦਿੰਨੇ ਆ। ਕੱਟ ਤੇ ਵੇਖੋ ਵਧੀਆ ਬਣੀ, ਜਦੋਂ ਬਣ ਗਈ ਫਿਰ ਤੁਹਾਨੂੰ ਵਿਖਾਵਾਂਗੇ।
ਆ ਪਾ ਇਹਨੂੰ।
ਹੂੰ।
ਉਹਦਾ।
ਆ ਵੀ ਪਾ ਦੇ ਲਸਣ।
ਪਾਈ ਜਾ, ਸੇਕਾ ਲੱਗੀ ਜਾਂਦੀ ਤੇ। ਤਾਂ ਬੜੀ ਚੜ੍ਹ ਗਈ।
ਪਤਾ ਨਹੀਂ ਕਾਹਦੀ ਚੜ ਗਈ।
ਭੁੰਨਿਆ ਤਾਂ ਹੈ ਨਹੀਂ ਹੁੰਦਾ ਆਪਾਂ ਨੂੰ।
ਲਸਣ ਅੱਧਾ ਨਹੀਂ ਮੈਂ ਵਿੱਚ ਭੁੰਨਦੀ ਹੁੰਦੀ, ਪਿੱਛੋਂ ਭੁੰਨਦੀ ਹਾਂ, ਇਹਦਾ ਤਾਂ ਜਮਾ ਹੀ ਨਹੀਂ ਅਸਰ ਰਹਿੰਦਾ ਹੀ ਨਹੀਂ ਲਸਣ ਦਾ ਪੰਜਾਬੀ ਦਾ। ਜੇ ਪਹਿਲਾਂ ਮਸਾਲੇ 'ਚ ਪਾ ਦਿਓ ਨਾ, ਇਹਦਾ ਅਸਰ ਨਹੀਂ ਰਹਿੰਦਾ।
ਤਾਂ ਕੱਢਾਂ ਹਵਾ ਹੀ।
ਚਲ, ਹੁਣ ਬਣੀ ਜਾਊਗੀ। ਚਲੋ, ਹੁਣ ਜਦੋਂ ਰਿੱਝ ਗਈ ਆਪਾਂ ਫੇਰ ਵੇਖਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਗਈ। ਤੇ ਹੁਣ ਆਪਾਂ ਆਹ ਪੱਤੇ ਤੋੜੇ ਧਨੀਏ ਦੇ, ਇਹ ਪਾ ਦਿੰਨੇ ਆ ਵਿੱਚ।
ਕਦੋਂ ਦੀ ਇੰਨਾ ਟਾਈਮ ਲੱਗ ਗਿਆ।
ਫੜਾਇਆ ਈ?
ਮੋੜ ਤੇ।
ਕਿਆ?
ਸੁੱਖਾਂ ਨੇ ਦਿੱਤੇ ਸੀ ਇਹਨੂੰ ਸੂਟ, ਲੋਟ ਕਰਾਉਂ।
ਮੋੜ ਕਾਹਤੋਂ ਦਿੱਤੇ?
ਉਹ ਆਂਹਦੀ 10 ਸੂਟ ਤਾਂ ਹਜੇ ਵਿਆਹ ਵਾਲਿਆਂ ਦੇ ਪਏ।
ਹਾਂ, ਅੱਜ ਕੱਲ੍ਹ ਵਿਆਹ ਹੈ ਨਾ।
ਹੋਰ ਫੇਰ ਆਂਹਦੀ ਭੂਆ ਤੂੰ ਲੈ ਜਾ, ਮੋੜ ਕੇ ਮੈਂ ਕਿੱਧਰ ਜਾਊਂਗੀ ਹੁਣ।
ਤੂੰ ਲੈ ਜਾ।
ਨਹੀਂ ਨਹੀਂ, ਝੋਲਾ ਇੱਥੋਂ ਫੜ ਲੂਗੀ ਤੜਕੇ।
ਤੜਕੇ ਫੜ ਲੂੰਗੀ। ਅੱਛਾ। ਬਹੁਤ ਵਧੀਆ ਰੰਗ ਬਣਿਆ, ਬਹੁਤ ਵਧੀਆ ਸਬਜ਼ੀ ਬਣੀ ਹੈ। ਤੇ ਦੇਖੋ, ਕੋਈ ਤੜਕਾ ਨਹੀਂ ਲਾਇਆ, ਕੁਛ ਨਹੀਂ ਕੀਤਾ, ਸਾਰਾ ਕੁਛ ਇਕੱਠਾ ਹੀ ਸੁੱਟਤਾ ਤੇ ਮਿੰਟ ਹੀ ਲੱਗਾ, ਮਿੰਟ ਹੀ ਸਬਜ਼ੀ ਬਣ ਗਈ ਵਧੀਆ। ਕੋਈ ਵਿੱਚ ਕੁਛ ਨਹੀਂ ਕੀਤਾ। ਤੜਕਾ ਭੁੰਨੀ ਜਾਓ, ਭੁੰਨੀ ਜਾਓ, ਘੰਟਾ ਖੜੀਆਂ ਰਹਿੰਦੀਆਂ ਤੇ ਉਹ ਜਿਹੜੇ ਗੰਢੇ ਆ ਉਹ ਮੱਚ ਜਾਂਦੇ ਆ। ਉਹ ਗੰਢੇ ਗਲਦੇ ਹੀ ਨਹੀਂ ਮੁੜ ਕੇ, ਜਿਹੜੇ ਤੇਲ 'ਚ ਪੈ ਗਏ ਨਾ ਕੇਰਾਂ, ਜੇ ਭੁੰਨੀ ਜਾਓ ਉਹ ਚੀੜੇ ਹੋ ਜਾਂਦੇ, ਉਹ ਗਲਦੇ ਹੀ ਨਹੀਂ। ਤੇ ਸਬਜ਼ੀ ਦੇ ਨਾਲ ਐ ਵਧੀਆ ਬਣ ਜਾਂਦੀ ਹੈ। ਇਕੱਠਾ ਹੀ ਸੁੱਟ ਦਿਓ ਸਾਰਾ ਕੁਛ, ਬਹੁਤ ਸਵਾਦ ਸਬਜ਼ੀ ਬਣੀ। ਤੇ ਨਾਲੇ ਤੜਕੇ ਤਾਂ ਫਿਰ ਸਾਰੇ ਤੱਤ ਮੱਚ ਜਾਂਦੇ ਆ ਤੜਕਾ ਲਾ ਕੇ। ਚਲੋ।